ਰਾਜ ਕਰਦੀ ਰਾਜ ਸੱਤਾ ਪਾਰਟੀ ਆ, ਉਹ ਵੀ ਕਹਿ ਰਹੀ ਸੀ ਵੀ ਸਾਡਾ ਜੇ ਕੈਂਡੀਡੇਟ ਜਿਤਾਉਂਗੇ ਤਾਂ ਮਤਲਬ ਇੱਥੇ ਵਿਕਾਸ ਦੀ ਜਿਹੜੀ ਹਨੇਰੀ ਲਿਆ ਦਿੱਤੀ ਜਾਊਗੀ।
ਹੂੰ ਹੂੰ ਹੂੰ
ਹਾਲਾਂਕਿ ਪਹਿਲਾਂ ਵੀ ਉਹਨਾਂ ਦਾ ਹੀ ਸੀ, ਜਦੋਂ ਉਹ ਚਾਰ ਸਾਲ ਵਿਕਾਸ ਨਹੀਂ ਹੋਏ, ਹੋਣਾ ਨਹੀਂ ਹੁੰਦਾ।
ਬਿਲਕੁਲ।
ਤੇ ਲੋਕ
ਐਮਪੀ ਸਾਹਿਬ ਲਏ ਆਪਣੇ ਗਿੱਦੜਬਾਹੇ ਤੋਂ।
ਇਹ ਤਾਂ ਪ੍ਰਕਿਰਿਆ ਹੀ ਚੱਲ ਪਈ, ਸਾਰੀਆਂ ਪਾਰਟੀਆਂ ਚੋਂ ਬੰਦੇ ਛਾਲਾਂ ਮਾਰ ਮਾਰ ਕੇ ਆਉਂਦੇ ਨੇ, ਕਿਸੇ ਦਾ ਕਰੈਕਟ ਨਹੀਂ, ਤਕਰੀਬਨ ਹੀ ਐਂ ਹੁੰਦਾ ਵੀ ਉਹ ਦੋ ਚਾਰ ਦਿਨ ਪਹਿਲਾਂ ਹੀ ਆਉਂਦਾ ਹੁੰਦਾ ਤੇ ਉਹਨੂੰ ਪੈਰਾਸ਼ੂਟ ਰਾਹੀਂ ਉੱਥੇ ਉਤਾਰ ਦਿੱਤਾ ਜਾਂਦਾ।
ਹੂੰ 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 ਹੂੰ
ਉਹ ਇਕੱਲੀ ਆਪ ਪਾਰਟੀ ਨਹੀਂ, ਸਾਰਿਆਂ ਦੇ ਇਹੀ ਕਰੈਕਟਰ ਸਾਰੀਆਂ ਪਾਰਟੀਆਂ ਦੇ।
ਹੂੰ
ਹਰ ਹਰ ਇੱਕ ਬੰਦਾ ਬਸ ਉਹ ਕੁਰਸੀ ਨਾਲ ਚੁੰਬੜਿਆ ਰਹਿਣਾ ਚਾਹੁੰਦਾ, ਉਹ ਪਾਰਟੀ ਪੂਰਟੀ ਦੇ ਸੰਵਿਧਾਨ ਦੀ ਤੇ ਪਾਰਟੀ ਦੀ ਕੋਈ ਬਹੁਤੀ ਪਰਵਾਹ ਨਹੀਂ ਕਰਦਾ।
ਦਾ ਸਕੋਪ ਦੇ।
ਨਹੀਂ, ਬੀਜੇਪੀ ਦਾ ਕੋਈ ਗੱਲ ਨਹੀਂ ਜੀ ਬਣਨੀ। ਬੀਜੇਪੀ ਵੇਖੋ ਪੰਜਵੇਂ ਨੰਬਰ ਤੇ ਆਉਣੀ ਹੈ ਬੀਜੇਪੀ ਨੇ, ਕੁਛ ਵੋਟ 'ਚ ਸੁਧਾਰ ਆ ਸਕਦਾ ਜਿਸ ਤਰ੍ਹਾਂ ਦੀ ਉਹਨਾਂ ਨੇ ਮਿਹਨਤ ਕਰੀ ਹੈ, ਜੇ ਪਿੱਛੇ ਨਾਲੋਂ ਕੁਝ ਸੁਧਾਰ ਤਾਂ ਹੋ ਸਕਦਾ, ਪਰ ਬੀਜੇਪੀ ਦੀ ਅਜੇ ਉੱਥੇ ਕੋਈ ਮਤਲਬ ਮੁਕਾਬਲੇ ਚ ਆਉਣ ਵਾਲੀ ਗੱਲ ਨਹੀਂ।
ਹੂੰ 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 ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਸੁਰਿੰਦਰਪਾਲ ਸਿੰਘ। ਗੱਲਬਾਤ ਅਸੀਂ ਕਰਾਂਗੇ ਦੋ ਮਸਲਿਆਂ ਤੇ। ਇੱਕ ਤਾਂ ਪੰਜਾਬ ਯੂਨੀਵਰਸਿਟੀ ਦਾ ਜੋ ਮਸਲਾ ਹੈਗਾ, ਕੇਂਦਰ ਉੱਤੇ ਕਬਜ਼ਾ ਕਰਨ ਦੀ ਨੀਅਤ ਨਾਲ ਤਰ੍ਹਾਂ ਤਰ੍ਹਾਂ ਦੇ ਨੋਟੀਫਿਕੇਸ਼ਨ ਆ ਰਹੇ ਹੈ। ਦੂਸਰਾ ਜਿਹੜਾ ਹੈਗਾ ਤਰਨ ਤਾਰਨ ਦਾ ਜਿਹੜਾ ਬਾਈ ਇਲੈਕਸ਼ਨ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਜਸਕਰਨ ਸਿੰਘ ਸਿਵੀਆਂ ਜੀ, ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਆਪਾਂ ਤਰਨ ਤਾਰਨ ਜਿਹੜਾ ਇਲੈਕਸ਼ਨ ਮਤਲਬ ਵੋਟਾਂ ਪਈਆਂ ਉਹਦੇ ਬਾਰੇ ਗੱਲ ਕਰਾਂਗੇ ਵੀ ਕਿਵੇਂ ਦੇਖਦੇ ਹੋ ਤੁਸੀਂ ਇਲੈਕਸ਼ਨ ਇਹ ਸਾਰੇ ਨੂੰ?
ਦੇਖੋ ਜੀ, ਜਿਹੜਾ ਤਰਨਤਾਰਨ ਦਾ ਇਲੈਕਸ਼ਨ ਹੈ, ਇਹ ਤਕਰੀਬਨ ਇੱਕ ਮਹੀਨਾ ਪੂਰੀ ਘਮਸਾਨ ਦੀ ਲੜਾਈ ਰਹੀ ਹੈ।
ਹੂੰ ਹੂੰ
ਇਹਦੇ ਵਿੱਚ ਹਰ ਇੱਕ ਪਾਰਟੀ ਨੇ ਆਪਦੇ ਵਿੱਤ ਤੋਂ ਵੱਧ ਜ਼ੋਰ ਲਾਇਆ, ਜਿੰਨੀ ਉਹਦੀ ਆਪਦੀ ਪਾਵਰ ਸੀ ਉਸ ਤੋਂ ਵੱਧ ਜਾ ਕੇ ਉਹਨਾਂ ਨੇ ਵੋਟਰਾਂ ਦੇ ਨਾਲ ਵਾਅਦੇ ਵੀ ਕਰੇ ਤੇ ਉਹਨਾਂ ਦੀਆਂ ਉਮੀਦਾਂ ਦੇ ਖਰੇ ਉਤਰਨ ਦਾ ਯਕੀਨ ਦਿਵਾਉਂਦੇ ਰਹੇ।
ਹੂੰ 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 ਹੂੰ
ਭਾਵੇਂ ਇਹ ਗੱਲ ਵੱਖ ਹੈ ਵੀ ਅੱਜ ਤੱਕ ਕੋਈ ਵੀ ਪਾਰਟੀ ਹੈ ਜਿਹੜੀ ਰਾਜਨੀਤਿਕ ਪਾਰਟੀ, ਉਹ ਕਦੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਨਹੀਂ ਕਰਦੀ, ਉਹ ਤੇ ਪੂਰੀ ਨਹੀਂ ਉਤਰੀ।
ਹੂੰ ਹੂੰ
ਜਿਵੇਂ ਰਾਜ ਕਰਦੀ ਰਾਜ ਸੱਤਾ ਪਾਰਟੀ ਆ, ਉਹ ਵੀ ਕਹਿ ਰਹੀ ਸੀ ਵੀ ਸਾਡਾ ਜੇ ਕੈਂਡੀਡੇਟ ਜਿਤਾਉਂਗੇ ਤਾਂ ਮਤਲਬ ਇੱਥੇ ਵਿਕਾਸ ਦੀ ਜਿਹੜੀ ਹਨੇਰੀ ਲਿਆ ਦਿੱਤੀ ਜਾਊਗੀ।
ਹੂੰ ਹੂੰ ਹੂੰ
ਹਾਲਾਂਕਿ ਪਹਿਲਾਂ ਵੀ ਉਹਨਾਂ ਦਾ ਹੀ ਸੀ, ਜਦੋਂ ਉਹ ਚਾਰ ਸਾਲ ਵਿਕਾਸ ਨਹੀਂ ਹੋਏ, ਹੋਣਾ ਨਹੀਂ ਹੁੰਦਾ।
ਬਿਲਕੁਲ।
ਤੇ ਲੋਕਾਂ ਦਾ ਵੀ ਇਹ ਰਿਹਾ ਮਤਲਬ ਉਹ ਕਿਸੇ ਉਸ ਪਾਰਟੀ ਦੇ, ਹਰ ਇੱਕ ਰਾਜਨੀਤਿਕ ਪਾਰਟੀ ਦੇ ਵੱਡੇ ਵੱਡੇ ਇਕੱਠ ਹੁੰਦੇ ਰਹੇ ਨੇ, ਉਹਦੇ ਵਿੱਚੋਂ ਇੱਕ ਅੰਦਾਜ਼ਾ ਲਾਉਣਾ ਬੜਾ ਔਖਾ ਹੋ ਜਾਂਦਾ ਵੀ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ, ਕਿਹੜੀ ਕਿਵੇਂ ਜਾ ਰਹੀ ਹੈ।
ਹੂੰ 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 ਹੂੰ
ਜਿਹੜੇ ਬਾਈ ਇਲੈਕਸ਼ਨ ਹੁੰਦਾ ਉਹਦੇ ਤੇ ਤਕਰੀਬਨ ਲੋਕਾਂ ਦਾ ਕਹਿਣਾ ਜਾਂ ਇੱਕ ਪ੍ਰਭਾਵ ਹੁੰਦਾ, ਉਹ ਰਾਜ ਸੱਤਾ ਪਾਰਟੀ ਦਾ ਕਾਫੀ ਹੱਥ ਹੈ ਜਿਹੜਾ ਉਹ ਉੱਪਰ ਰਹਿੰਦਾ ਹੁੰਦਾ ਹੈ।
ਹੂੰ ਹੂੰ
ਤੇ ਲੋਕਾਂ ਦੀ ਜਿਹੜੀ ਚੁੱਪੀ ਹੈ, ਜਿਵੇਂ ਇਲੈਕਸ਼ਨ ਹੋਣ ਤੋਂ ਬਾਅਦ ਲੋਕ ਚੁੱਪ ਨੇ, ਚੁੱਪ ਚੁੱਪ ਦੇ ਜਿਹੜੇ ਸਰਵੇਖਣ ਨੇ ਉਹ ਕੁਝ ਹੋਰ ਵੀ ਰਿਜ਼ਲਟ ਹੈ ਜਿਹੜੇ ਉਹ ਹੈਰਾਨੀਜਨਕ ਵੀ ਹੋ ਸਕਦੇ ਨੇ।
ਜੇ ਆਪਾਂ ਇਹ ਵੱਖ ਵੱਖ ਪੱਖਾਂ ਤੇ ਗੱਲ ਕਰੀਏ ਜੀ, ਜਿਵੇਂ ਆਮ ਆਦਮੀ ਪਾਰਟੀ ਨੇ ਜਿਹੜਾ ਕੈਂਡੀਡੇਟ ਹੈ ਉਹਨਾਂ ਦੀ ਪਾਰਟੀ ਨੂੰ ਰਾਜ ਕਰਦੇ ਕਿੰਨਾ ਸਮਾਂ ਹੋ ਗਿਆ, ਪਹਿਲਾਂ ਵੀ ਉਹਨੇ ਬੰਦੇ ਜਿੱਤੇ, ਤਾਂ ਉਹਨਾਂ ਨੇ ਅਕਾਲੀ ਦਲ ਤੋਂ ਬੰਦਾ ਲਿਆਂਦਾ, ਤੇ ਇਹਨੂੰ ਕਿਵੇਂ ਦੇਖਦੇ ਹੋ? ਜਿਹੜਾ ਬੰਦਾ ਉੱਥੇ ਜਾਂ ਜਿਹੜੇ ਉੱਥੇ ਲੀਡਰ ਕੇਡਰ ਕੰਮ ਕਰਦਾ ਹੋਊਗਾ ਤਾਂ ਬੰਦਾ ਅਕਾਲੀ ਦਲ ਚੋਂ ਲਿਆ।
ਨਹੀਂ, ਇਹ ਤਾਂ ਪ੍ਰਕਿਰਿਆ ਹੀ ਚੱਲ ਪਈ ਨਾ ਜੀ,
ਜਿਵੇਂ ਡਿੰਪੀ ਸਾਹਿਬ ਲਏ ਆਪਣੇ ਗਿੱਦੜਬਾਹੇ ਤੋਂ।
ਇਹ ਤਾਂ ਪ੍ਰਕਿਰਿਆ ਹੀ ਚੱਲ ਪਈ।
ਹੂੰ
ਸਾਰੀਆਂ ਪਾਰਟੀਆਂ ਚੋਂ ਬੰਦੇ ਛਾਲਾਂ ਮਾਰ ਮਾਰ ਕੇ ਆਉਂਦੇ ਨੇ, ਕਿਸੇ ਦਾ ਕਰੈਕਟਰ ਨਹੀਂ, ਤਕਰੀਬਨ ਹੀ ਐਂ ਹੁੰਦਾ ਵੀ ਉਹ ਦੋ ਚਾਰ ਦਿਨ ਪਹਿਲਾਂ ਹੀ ਆਉਂਦਾ ਹੁੰਦਾ ਤੇ ਉਹਨੂੰ ਪੈਰਾਸ਼ੂਟ ਰਾਹੀਂ ਉੱਥੇ ਉਤਾਰ ਦਿੱਤਾ ਜਾਂਦਾ।
ਹੂੰ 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 ਹੂੰ
ਉਹ ਇਕੱਲੀ ਆਪ ਪਾਰਟੀ ਨਹੀਂ, ਉਹ ਸਾਰਿਆਂ ਦੇ ਇਹੀ ਕਰੈਕਟਰ ਸਾਰੀਆਂ ਪਾਰਟੀਆਂ ਦੇ।
ਹੂੰ
ਹਰ ਹਰ ਇੱਕ ਬੰਦਾ ਬਸ ਉਹ ਕੁਰਸੀ ਨਾਲ ਚੁੰਬੜਿਆ ਰਹਿਣਾ ਚਾਹੁੰਦਾ, ਉਹ ਪਾਰਟੀ ਪੂਰਟੀ ਦੇ ਸੰਵਿਧਾਨ ਦੀ ਤੇ ਪਾਰਟੀ ਦੀ ਕੋਈ ਬਹੁਤੀ ਪਰਵਾਹ ਨਹੀਂ ਕਰਦਾ। ਤਕਰੀਬਨ ਸਾਰੇ ਬੰਦੇ ਦਲ ਬਦਲੂ ਹੈਗੇ ਨੇ।
ਮੁੱਖ ਮੰਤਰੀ ਸਾਹਿਬ ਦਾ ਹੁਣ ਬਿਆਨ ਲੋਕ ਪਾ ਰਹੇ ਆ ਨਾ ਸੋਸ਼ਲ ਮੀਡੀਆ ਤੇ ਵੀ ਬਾਈ ਚ ਜਿਹੜੇ ਬੰਦੇ ਨੂੰ ਕਹਿੰਦੇ ਵੀ ਹਰਮੀਤ ਸੰਧੂ ਨੂੰ ਹਰਾਓ, ਅਕਾਲੀ ਦਲ ਸੀਗੇ ਜਦੋਂ, ਹੁਣ ਕਹਿੰਦੇ ਉਹਨੂੰ ਜਿਤਾਓ।
ਨਹੀਂ, ਉਹ ਤਾਂ ਬੜੀ ਪ੍ਰਕਿਰਿਆ ਜੀ। ਤੁਸੀਂ ਦੇਖੋ, ਦੋ ਦਿਨ ਪਹਿਲਾਂ ਜਦੋਂ ਦੂਜੀ ਪਾਰਟੀ 'ਚ ਹੁੰਦਾ ਤੇ ਉਸੇ ਪਾਰਟੀ ਨੂੰ ਬੜੇ ਭੈੜੇ ਸ਼ਬਦਾਵਲੀ ਦੇ ਨਾਲ ਉਹ ਬੰਦਾ ਨਿੰਦ ਰਿਹਾ ਹੁੰਦਾ, ਤੇ ਜਦੋਂ ਉਹਦੇ 'ਚ ਮਤਲਬ ਸ਼ਾਮਲ ਹੋ ਜਾਂਦਾ, ਕਈ ਵਾਰੀ ਸੁਬਾਹ ਦੀ ਜਿਹੜੀ ਉਹਦੀ ਸਟੇਟਮੈਂਟ ਹੁੰਦੀ ਹੈ ਉਹ ਪਾਰਟੀ ਨੂੰ ਗਾਲਾਂ ਦੇ ਰਿਹਾ ਹੁੰਦਾ, ਸ਼ਾਮ ਨੂੰ ਉਸੇ ਪਾਰਟੀ ਸ਼ਾਮਲ ਹੋ ਜਾਂਦਾ ਤੇ ਉਹਦੇ ਗੁਣਗਾਨ ਕਰਨ ਲੱਗ ਜਾਂਦਾ।
ਹੂੰ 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 ਹੂੰ
ਇਹ ਫਿਤਰਤ ਬਣ ਗਈ ਹੁਣ ਪੋਲੀਟੀਕਲ ਬੰਦਿਆਂ ਦੀ।
ਜਿਹੜਾ ਉਹ ਏਰੀਆ ਹੈਗਾ ਥੋੜਾ ਪੇਂਡੂ ਵੀ ਹੈਗਾ, ਜ਼ਿਆਦਾ ਵੋਟਰ ਉੱਥੇ, ਤੇ ਥੋੜਾ ਪੰਥਕ ਟੱਚ ਵੀ ਮੰਨਿਆ ਜਾਂਦਾ, ਉੱਥੇ ਬੀਜੇਪੀ ਦਾ ਕਿਸ ਤਰ੍ਹਾਂ ਦਾ ਸਕੋਪ ਦੇਖਦੇ ਹੋ?
ਨਹੀਂ, ਬੀਜੇਪੀ ਦਾ ਕੋਈ ਗੱਲ ਨਹੀਂ ਜੀ ਬਣਨੀ। ਬੀਜੇਪੀ ਵੇਖੋ ਪੰਜਵੇਂ ਨੰਬਰ ਤੇ ਆਉਣੀ ਹੈ ਬੀਜੇਪੀ ਨੇ।
ਹੂੰ
ਕੁਛ ਵੋਟ 'ਚ ਸੁਧਾਰ ਆ ਸਕਦਾ, ਜਿਸ ਤਰ੍ਹਾਂ ਦੀ ਉਹਨਾਂ ਨੇ ਮਿਹਨਤ ਕਰੀ ਹੈ, ਜੇ ਪਿੱਛੇ ਨਾਲੋਂ ਕੁਝ ਸੁਧਾਰ ਤਾਂ ਹੋ ਸਕਦਾ, ਪਰ ਬੀਜੇਪੀ ਦੀ ਅਜੇ ਉੱਥੇ ਕੋਈ ਮਤਲਬ ਮੁਕਾਬਲੇ ਚ ਆਉਣ ਵਾਲੀ ਗੱਲ ਨਹੀਂ।
ਹੂੰ ਹੂੰ ਅੱਛਾ, ਕਾਂਗਰਸ ਦੇ ਜਿਹੜਾ ਜਿਹੜਾ ਆਪਣੇ ਸੌਰੀ ਪੰਜਾਬ ਪ੍ਰਧਾਨ ਹੈਗੇ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੇ ਕਈ ਤਰ੍ਹਾਂ ਦੇ ਬਿਆਨ ਬੜੇ ਹਲਕੇ ਲੈਵਲ ਦੇ ਹੁੰਦੇ ਆ ਵੀ ਇੱਕ ਸਟੇਟ ਲੈਵਲ ਦਾ ਲੀਡਰ ਆ, ਉਹ ਹਲਕੇ ਲੈਵਲ ਦੇ ਬਿਆਨ ਦਿੰਦਾ, ਜਿਵੇਂ ਕਹਿੰਦਾ ਵੀ ਪਿੰਡ ਦਾ ਕੁੱਤਾ ਨਹੀਂ ਮਾਨ ਹੁੰਦਾ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਸਿਆਸਤ ਟੋਟਲ ਨਿੱਘਰ ਗਈ ਜਿਹੜੇ ਇਸ ਲੈਵਲ ਦੇ ਬੰਦੇ ਦਿੰਦੇ ਬਿਆਨ?
ਨਹੀਂ, ਉਹ ਤਾਂ ਉਹਦਾ ਉਸ ਬੰਦੇ ਦਾ ਤਾਂ ਵੇਖੋ ਲੈਵਲ ਹੀ ਕੋਈ ਨਹੀਂ।
ਹੂੰ
ਬਠਿੰਡੇ ਉਹ ਆਪਦੀ ਇਸੇ ਕਰਕੇ ਇਲੈਕਸ਼ਨ ਹਰਿਆ ਵਿਵਾਦਤ ਬਿਆਨ ਦੇਣ ਕਰਕੇ।
ਹੂੰ
ਜੇ ਕਾਂਗਰਸ ਉੱਥੇ ਦੂਜੇ ਨੰਬਰ ਤੇ, ਪਹਿਲਾਂ ਦਾ ਇਹ ਸੀਗਾ ਵੀ ਦੂਜੇ ਨੰਬਰ ਤੇ ਕਾਂਗਰਸ ਰਹੂਗੀ, ਪਹਿਲੇ ਨੰਬਰ ਤੇ ਕੋਈ ਵੀ ਆਉਂਦਾ, ਉਹ ਕਾਂਗਰਸ ਪਛੜ ਕੇ ਹੁਣ ਤੀਜੇ ਜਾਂ ਚੌਥੇ ਨੰਬਰ ਤੇ ਚਲੀ ਗਈ ਹੈ ਇਹਦੇ ਬਿਆਨਾਂ ਕਰਕੇ।
ਹੂੰ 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 ਹੂੰ
ਕੁੱਤੇ ਵਾਲਾ ਬਿਆਨ ਕਹਿ ਲਓ, ਹੁਣ ਸਰਦਾਰ ਬੂਟਾ ਸਿੰਘ ਦੇ ਖਿਲਾਫ ਬਿਆਨ ਦੇਣੇ, ਕਿਸੇ ਤੇ ਨਸਲੀ ਅਟੈਕ ਕਰਨਾ, ਇਹ ਮਤਲਬ ਅਖਲਾਕ ਤੋਂ ਗਿਰੀਆਂ ਹੋਈਆਂ ਗੱਲਾਂ ਹੁੰਦੀਆਂ।
ਹੂੰ ਹੂੰ ਹੂੰ
ਤੇ ਉਹਦਾ ਤਾਂ ਉਹਨੇ ਤਾਂ ਹਮੇਸ਼ਾ ਕਦੇ ਬਿਆਨ ਚੰਗਾ ਦਿੱਤੇ ਹੀ ਨਹੀਂ।
ਹੂੰ
ਉਹ ਤਾਂ ਆਪਦੀ ਮਤਲਬ ਜਿਹੜੀ ਬੋਲੀ, ਉਹਦੀ ਬੋਲੀ ਸ਼ੈਲਨ ਸ਼ੈਲੀ ਹੈ, ਉਹ ਕਦੇ ਵੀ ਠੀਕ ਨਹੀਂ ਰਹੀ।
ਹੂੰ
ਵੈਸੇ ਵੀ ਉਹ ਤੁਸੀਂ ਦੇਖ ਲਓ ਹਰੇਕ ਗੱਲ ਨੂੰ, ਮਤਲਬ ਉਹਨੇ ਮਾਲਵੇ ਵਾਲੀ ਬੋਲੀ ਤਾਂ ਉਹ ਬੋਲਦੇ ਨਹੀਂ, ਐ ਲੱਗਦਾ ਹੁੰਦਾ ਜਿਵੇਂ ਬਹੁਤ ਆਪਦੇ ਆਪ ਨੂੰ ਸ਼ੋਅ ਕਰਨਾ ਚਾਹੁੰਦਾ, ਮੈਂ ਬਹੁਤ ਵੈਲ ਐਜੂਕੇਟਡ ਹਾਂ, ਹਾਲਾਂਕਿ ਉਹਦੀ ਕੁਆਲੀਫਿਕੇਸ਼ਨ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨਾ ਕੁ ਉਹ ਸਕੂਲਾਂ ਕਾਲਜਾਂ 'ਚ ਪੜ੍ਹਿਆ।
ਹੂੰ ਹੂੰ ਪੰਥਕ ਪੋਲਿਟਿਕਸ ਨੂੰ ਕਿਵੇਂ ਦੇਖਦੇ ਹੋ? ਮਨਦੀਪ ਸਿੰਘ ਦੀ ਜੋ ਗੱਲ ਆਉਂਦੀ ਹੈ ਵੀ ਪੰਥਕ ਜਿਹੜਾ ਇਹ ਕੈਂਡੀਡੇਟ ਹੈਗਾ, ਉਹ ਏਰੀਆ ਪੰਥਕ ਹੈਗਾ, ਜਿਹੜੇ ਅਸਾਰ ਦੇ ਪਿੱਛੇ ਆਪਾਂ ਨੂੰ ਲੱਗੇ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਆ, ਜਾਂ ਉੱਥੇ ਮਾਹੌਲ ਬਣ ਰਿਹਾ ਬਣਿਆ ਵੀ ਹੈ ਮਨਦੀਪ ਸਿੰਘ ਜਿੱਤੂ ਆ, ਮੰਨ ਲਓ ਜਦੋਂ ਕਿ ਇਹਨਾਂ ਦਾ ਕੋਈ ਉੱਦਾਂ ਕੇਡਰ ਜਾਂ ਕੋਈ ਪਾਰਟੀ ਜਥੇਬੰਦਕ ਤੌਰ ਤੇ ਨਹੀਂ ਹੈਗੇ ਸੀ। ਪੰਥਕ ਪੋਲਿਟਿਕਸ ਦਾ ਕਿੱਧਰ ਨੂੰ ਜਾਂਦਾ?
ਨਹੀਂ ਜੀ, ਪੰਥਕ ਪੋਲਿਟਿਕਸ ਹੈ ਨਾ ਜਿਹੜੀ, ਉਹ ਬੜੀ ਧੜਿਆਂ 'ਚ ਵੰਡੀ ਹੋਈ ਹੈ।
ਹੂੰ ਹੂੰ
ਜਿਵੇਂ ਅਕਾਲੀ ਦਲ ਆੜਾ ਲਾ ਲਓ ਜਾਂ ਵਾਰਸ ਅਕਾਲੀ ਦਲ ਨਹੀਂ, ਭਾਵੇਂ ਨਾਲ ਹੈ, ਪ੍ਰੋਪਰ ਜਿੰਨਾ ਚਿਰ ਲੀਡਰ ਨਹੀਂ ਮਿਲਦਾ ਪੰਜਾਬ ਕੋਲੇ, ਕਿਸੇ ਕਿਸੇ ਪਾਰਟੀ ਵੀ ਪੰਜਾਬ ਕੋਲੇ ਲੀਡਰ ਹੀ ਹੈ ਨਹੀਂ, ਲੀਡਰਹੀਨ ਸੂਬਾ ਹੈ ਇਹ।
ਉਹ ਤਾਂ ਹੁਣ ਨਾਲ ਹੀ ਹੈ ਜੀ ਕਹਿੰਦੇ ਅੰਮ੍ਰਿਤਸਰ। ਹੂੰ ਹੂੰ ਹੂੰ
ਇਸ ਕਰਕੇ ਫਿਰ ਵੀ ਜੇ ਇਹਦੇ ਬਾਵਜੂਦ ਵੀ ਪੰਥਕ ਧਿਰਾਂ ਦੀ ਗੱਲ ਚੱਲਦੀ ਹੈ ਤਾਂ ਉਹ ਇੱਕ ਕੁਰਬਾਨੀਆਂ ਚੋਂ ਉਪਜਿਆ ਹੋਇਆ ਜਜ਼ਬਾ ਹੈ ਵੀ ਉਹਦੇ ਵਿੱਚ ਕਿੰਨੀ ਉਹ ਮਨਦੀਪ ਸਿੰਘ ਨੂੰ ਵੋਟ ਪੈਂਦੀ ਹੈ, ਹਨਾ।
ਹੂੰ ਹੂੰ ਹੂੰ
ਤੇ ਉਹਦੇ ਚੋਂ ਵੇਖੋ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਤਾਂ ਲੋਕ ਆ ਜਿਹੜੇ ਉਹ ਚਾਹੁੰਦੇ ਹੀ ਹੈ ਨਾ।
ਹੂੰ
ਤੇ ਉਹ ਫਿਰ ਵੀ ਸਾਡੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ, ਕਈ ਵਾਰੀ ਸਾਡੀ ਅਨਪੜ੍ਹਤਾ ਜਾਂ ਅਸੀਂ ਕਿਸੇ ਦੇ ਮਗਰ ਲੱਗ ਕੇ ਵੋਟ ਪਾਉਣੀ, ਤੇ ਇਹ ਫੈਕਟਰ ਵੀ ਮਤਲਬ ਸਰਕਾਰਾਂ ਦੇ ਪੱਖ ਜਾਂਦੇ ਹੁੰਦੇ ਆ।
ਹੂੰ
ਮਨਦੀਪ ਸਿੰਘ ਦਾ ਜਿਹੜਾ ਫੈਕਟਰ ਹੈ ਉਹ ਵਧੀਆ ਰਿਹਾ, ਜੇ ਉਹ ਨਹੀਂ ਵੀ ਜਿੱਤਦਾ ਤੇ ਸ਼ਾਇਦ ਉਹ ਦੂਜੇ ਨੰਬਰ ਦਾ ਕੈਂਡੀਡੇਟ ਤਾਂ ਬਣ ਹੀ ਚੁੱਕਿਆ ਨਾ।
ਹੂੰ ਉਹਦਾ ਪ੍ਰਭਾਵ ਸਤਾਈ ਚ ਪਊਗਾ ਜੀ ਕੋਈ?
ਬਿਲਕੁਲ ਪਊਗਾ ਜੀ। ਸਤਾਈ ਦੇ ਇਲੈਕਸ਼ਨ, ਬਾਈ ਇਲੈਕਸ਼ਨ ਤੇ ਆਮ ਇਲੈਕਸ਼ਨਾਂ ਦਾ ਤਾਂ ਦਿਨ ਰਾਤ ਦਾ ਫਰਕ ਹੁੰਦਾ ਜੀ।
ਹੂੰ
ਬਾਈ ਇਲੈਕਸ਼ਨ ਦੇ ਵਿੱਚ ਦਬਾਅ ਹੁੰਦਾ, ਅਫਸਰਾਂ ਦਾ ਦਬਾਅ ਹੁੰਦਾ, ਰਾਜ ਕਰਦੇ ਲੋਕਾਂ ਦਾ ਦਬਾਅ ਹੁੰਦਾ, ਤੇ ਉਹਨਾਂ ਇਲੈਕਸ਼ਨਾਂ ਦੇ ਵਿੱਚ ਦਬਾਅ ਨਹੀਂ ਇੰਨਾ ਹੁੰਦਾ, ਉਹ ਖੁੱਲ੍ਹ ਕੇ ਵੋਟ ਹੋ ਰਹੀ ਹੁੰਦੀ ਹੈ, ਤਾਂ ਕੋਈ ਸਰਕਾਰ ਨਹੀਂ ਹੁੰਦੀ, ਕੋਈ ਕੰਮ ਕਰਦੇ ਨਹੀਂ ਹੁੰਦੇ ਉਹਨਾਂ ਦਾ, ਤੇ ਇਹ ਇਲੈਕਸ਼ਨ ਦਾ ਤਾਂ ਦਿਨ ਰਾਤ ਦਾ ਫਰਕ ਹੁੰਦਾ।
ਮਤਲਬ ਜ਼ਿਆਦਾ ਪ੍ਰਭਾਵ ਜਿਹੜੀ ਸੱਤਾਧਾਰੀ ਧਿਰ ਹੈ ਉਹਦਾ ਰਹਿੰਦਾ ਹੀ ਹੈ।
ਨਹੀਂ, ਉਹ ਤਾਂ ਸੁਭਾਵਿਕ ਹੈ ਜੀ, ਲੋਕਾਂ ਨੇ ਕੰਮ ਧੰਦੇ ਲੈਣੇ ਆ, ਕਈ ਵਾਰੀ ਨਹੀਂ ਕੰਮ ਧੰਦੇ ਲੈਣੇ, ਵੈਸੇ ਵੀ ਅਗਲਾ ਕਹਿੰਦਾ ਯਾਰ ਜਿਹੜੀ ਸੱਤਾਧਾਰੀ ਪਾਰਟੀ ਆ ਉਹਦੇ ਨਾਲ ਨਾ ਵਿਗਾੜਿਆ ਜਾਵੇ, ਕਿਉਂਕਿ ਲੋਕ ਮਾਨਸਿਕ ਤੌਰ ਤੇ ਸਾਰੇ ਸਟਰੋਂਗ ਨਹੀਂ ਨਾ ਹੁੰਦੇ, ਉਹ ਉਹਨਾਂ ਦੀ ਲੰਬੀ ਸੋਚ ਨਹੀਂ ਹੁੰਦੀ, ਉਹਨਾਂ ਨੇ ਲੰਬੀ ਸੋਚ ਤੋਂ ਵਿਚਰਨਾ ਨਹੀਂ ਹੁੰਦਾ, ਉਹਨਾਂ ਨੇ ਫਾਰ ਟਾਈਮ ਇਹ ਸੋਚਣਾ ਹੁੰਦਾ।
ਹੂੰ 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 ਹੂੰ
ਉਹਦੇ ਵਿੱਚੋਂ ਫਿਰ ਬੰਦਾ ਕਈ ਵਾਰੀ ਉਹਦੇ ਵਿੱਚ ਆ ਜਾਂਦਾ, ਅਗਲਾ ਕਹਿੰਦਾ ਯਾਰ ਸਾਲ ਭਰ ਹੈਗਾ ਤੇ ਇਹਨਾਂ ਨੂੰ ਪਾ ਦੇ, ਜਾਂ ਇਹਦਾ ਇਹ ਫਰਕ ਹੁੰਦਾ।
ਹੂੰ ਦੂਜਾ ਮਸਲਾ ਸੀ ਸਾਹਿਬ ਪੰਜਾਬ ਯੂਨੀਵਰਸਿਟੀ ਬਾਰੇ ਹੈਗਾ, ਜਿਵੇਂ ਪੰਜਾਬ ਯੂਨੀਵਰਸਿਟੀ ਤੇ ਕੇਂਦਰੀ ਆਪਾਂ ਕਹਿੰਦੇ ਹਮਲਾ ਹੋਇਆ, ਪਹਿਲਾਂ ਵੀ ਅਨੇਕਾਂ ਤਰ੍ਹਾਂ ਦੀਆਂ ਗੱਲਾਂ ਹੈਗੀਆਂ, ਚਾਹੇ ਰਾਜਧਾਨੀ ਦੀ ਗੱਲ ਹੋਵੇ ਤੇ ਸਾਰੀਆਂ ਗੱਲਾਂ ਸਾਹਮਣੇ ਹੀ ਆ, ਡੈਮਾਂ ਦੀ ਹੋਵੇ, ਤਾਂ ਇਹ ਮਸਲੇ ਨੂੰ ਕਿਵੇਂ ਦੇਖਦੇ ਹੋ? ਉੱਥੇ ਇਕੱਲੇ ਵਿਦਿਆਰਥੀ ਜਿਵੇਂ ਲੜ ਰਹੇ ਆ, ਸਿਆਸੀ ਧਿਰਾਂ ਦਾ ਕਾਫੀ ਚੁੱਪ ਵੀ ਹੈਗੀਆਂ, ਇਹ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜੇ ਤਾਂ ਅਸੀਂ ਪੰਜਾਬ ਯੂਨੀਵਰਸਿਟੀ ਦੀ ਬੈਕਗ੍ਰਾਉਂਡ ਨੂੰ ਛੋਹੀਏ, ਜਿਹਨੂੰ ਅਸੀਂ ਉਹਦਾ ਇਤਿਹਾਸ ਕਹਿੰਦੇ ਆ, ਹਿਸਟਰੀ ਕਹਿੰਦੇ ਆ, ਤੇ ਇਹਦੇ ਮਗਰ ਬਹੁਤ ਕੁਝ ਲੰਬਾ ਪਿਆ ਹੈ, ਕਿਉਂਕਿ ਸਟੇਟ ਦੀ ਸਭ ਤੋਂ ਪਹਿਲੀ ਯੂਨੀਵਰਸਿਟੀ ਸੀ ਅਠਾਰਾਂ ਸੌ ਬਿਆਸੀ ਦੇ ਵਿੱਚ, ਮਤਲਬ ਪੰਜਾਬ ਦੀ ਰਾਜਧਾਨੀ ਲਾਹੌਰ ਦੇ ਵਿੱਚ ਜਿਹੜੀ ਸਥਾਪਿਤ ਹੋਈ।
ਹੂੰ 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 ਹੂੰ
ਉਸ ਤੋਂ ਪਹਿਲਾਂ ਵੀ ਇਹਦਾ ਆਪਦਾ ਇਤਿਹਾਸ ਹੈ ਕਿਵੇਂ ਉਹ ਕਾਲਜ ਤੋਂ ਯੂਨੀਵਰਸਿਟੀ ਬਣੀ।
ਹੂੰ
ਉਦੋਂ ਜਿਹੜੀ ਭਾਰਤ ਦੀ ਰਾਜਧਾਨੀ ਉਹ ਕਲਕੱਤਾ ਹੁੰਦਾ ਸੀ, ਕਲਕੱਤਾ ਯੂਨੀਵਰਸਿਟੀ ਦੇ ਇਹ ਐਫੀਲੀਏਟਡ ਸੀਗੀ, ਉਹ ਤੋਂ ਮਾਨਤਾ ਪ੍ਰਾਪਤ ਯੂਨੀਵਰਸਿਟੀ ਬਣੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਦੇਸ਼ ਵੰਡਿਆ ਗਿਆ, ਪੰਜਾਬ ਵੰਡਿਆ ਗਿਆ, ਤੇ ਉਹ ਜਿਹੜਾ ਉੱਥੋਂ ਦਾ ਕੈਂਪਸ ਸੀ ਉਹ ਤਾਂ ਹੁਣ ਜਦੋਂ ਲਾਹੌਰ ਹੈ ਜਿਹੜਾ ਉਹ ਲਹਿੰਦੇ ਪੰਜਾਬ ਚ ਆ ਗਿਆ, ਉਹ ਲਹਿੰਦੇ ਪੰਜਾਬ ਚ ਰਹਿਣਾ ਸੀ, ਉਹ ਸਟੇਬਲ ਰਹੀ ਉੱਥੇ ਯੂਨੀਵਰਸਿਟੀ।
ਹੂੰ
ਉਸ ਯੂਨੀਵਰਸਿਟੀ ਦੇ ਨਾਂ ਤੇ ਇੱਥੇ ਪੰਜਾਬ ਦੇ ਵਿੱਚ ਇੱਕ ਯੂਨੀਵਰਸਿਟੀ ਨੇ ਵਿਕਸਿਤ ਹੋਣਾ ਸੀਗਾ। ਪੰਜਾਬ ਦਾ ਏਰੀਆ ਕਾਫੀ ਵੱਡਾ ਸੀਗਾ ਤੇ ਪੰਜਾਬ ਦੇ ਵਿੱਚ ਆਪਣੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਉਸ ਤੋਂ ਪਹਿਲਾਂ ਕੋਈ ਯੂਨੀਵਰਸਿਟੀ ਨਹੀਂ ਸੀਗੀ, ਭਾਵੇਂ ਸਾਂਝੇ ਪੰਜਾਬ ਦੀ ਸਾਡੀ ਪੰਜਾਬ ਯੂਨੀਵਰਸਿਟੀ ਸੀਗੀ।
ਹੂੰ ਹੂੰ ਹੂੰ
ਫਿਰ ਉਸੇ ਯੂਨੀਵਰਸਿਟੀ ਦੇ ਨਾਂ ਨੂੰ ਇੱਥੇ ਮਤਲਬ ਲਿਆਂਦਾ ਗਿਆ। ਉਦੋਂ ਫਿਰ ਇਹਦਾ ਪਹਿਲਾ ਸਟੇਸ਼ਨ ਆ ਜਿਹੜਾ ਸੋਲਨ ਰਿਹਾ, ਉਸ ਚਿਰ ਸੋਲਨ ਤੋਂ ਚੱਲਦੀ ਰਹੀ।
ਫਿਰ ਪੰਜਾਬ ਦੀ ਰਾਜਧਾਨੀ ਵਸਾਉਣ ਦਾ ਜਦੋਂ ਕੰਮ ਚੱਲਿਆ ਨਹਿਰੂ ਵੱਲੋਂ, ਉਹਦੀ ਫਿਰ ਇਹਨੂੰ ਚੰਡੀਗੜ੍ਹ ਦੇ ਵਿੱਚ ਮਤਲਬ ਸ਼ਿਫਟ ਕੀਤਾ ਗਿਆ ਯੂਨੀਵਰਸਿਟੀ ਨੂੰ, ਕਿਉਂਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਸੀ। ਤੇ ਇਹ ਹੌਲੀ ਹੌਲੀ ਜਿਹੜੇ ਬਾਹਰ ਹੁੰਦੇ ਆਏ ਨਾ, ਵੇਖ ਹੁਣ ਚੰਡੀਗੜ੍ਹ ਨੂੰ ਆਪਾਂ ਕਈ ਵਾਰੀ ਇਹ ਡਿਸਕਸ ਕੀਤੀ ਹੈ ਵੀ ਜਦੋਂ ਪੰਜਾਬ ਦੀ ਉੱਨੀ ਸੌ ਛਿਆਹਠ ਦੇ ਵਿੱਚ ਵੰਡ ਹੋਈ ਹੈ, ਉਦੋਂ ਚੰਡੀਗੜ੍ਹ ਨੂੰ ਅਸਥਾਈ ਤੌਰ ਤੇ ਯੂਨੀਅਨ ਟੈਰੀਟਰੀ ਬਣਾਇਆ ਗਿਆ ਸੀਗਾ, ਪੱਕੇ ਤੌਰ ਤੇ ਨਹੀਂ।
ਹੂੰ ਹੂੰ
ਉਹਦਾ ਵੀ ਟੀਮ ਟਾਈਮ ਸੀਗਾ ਵੀ ਪੰਜ ਸਾਲਾਂ ਬਾਅਦ ਹਰਿਆਣਾ ਆਪਦੀ ਰਾਜਧਾਨੀ ਬਣਾ ਲੂਗਾ।
ਹੂੰ
ਤੇ ਇਹਦੇ ਵਿੱਚ ਇਹ ਹੈ ਵੀ ਚਲੋ ਹਰਿਆਣਾ ਜਿਹੜਾ ਪੰਜਾਬੀ ਬੋਲਦੇ, ਇਕੱਲਾ ਚੰਡੀਗੜ੍ਹ ਨਹੀਂ ਸਾਤੋਂ ਖੋਹਿਆ, ਸਾਡੇ ਪੰਜਾਬੀ ਬੋਲਦੇ ਇਲਾਕੇ ਵੀ ਖੋਹੇ। ਇਹਦੇ ਵਿੱਚ ਜਿਹੜਾ ਪਾਰਟੀ ਨੇ ਮੋਰਚਾ ਲਾਇਆ ਸੀ, ਜਿਨ੍ਹਾਂ ਨੇ ਉਹ ਕਰਿਆ ਸੀ, ਉਹਦੀ ਵੀ ਬਦਨੀਤੀ ਸੀਗੀ ਵੀ ਉਹ ਐਵੇਂ ਲੰਗੜਾ ਪੰਜਾਬ ਲੈ ਕੇ ਪੰਜਾਬੀ ਬੋਲਦੇ ਇਲਾਕੇ ਛੱਡ ਕੇ ਜਿਹੜਾ ਉਹਨਾਂ ਨੇ ਪਤਾ ਨਹੀਂ ਉਹ ਮੰਗ ਨੂੰ ਕਿਵੇਂ ਮੰਨ ਲਿਆ। ਤੇ ਹੌਲੀ ਹੌਲੀ ਇਹ ਬਾਰ ਆ ਜਿਹੜੇ ਉਹ ਵੱਧਦੇ ਜਾ ਰਹੇ। ਹੁਣ ਯੂਨੀਵਰਸਿਟੀ ਤੇ ਕੱਲੀ ਤੇ ਥੋਪਣ ਦਾ ਨਹੀਂ, ਜੇ ਯੂਨੀਵਰਸਿਟੀ ਚਲੀ ਜਾਂਦੀ ਤਾਂ ਪੰਜਾਬ ਨੂੰ ਹੋਰ ਵੀ ਹੱਥ ਪਾਉਣਾ ਸੀ।
ਹੂੰ
ਤੇ ਮੈਂ ਇਸ ਗੱਲ ਤੋਂ ਸੋਚਦਾ ਵੀ ਇਹਦਾ ਸਿਹਰਾ ਜਿਹੜਾ ਉਹ ਸਟੂਡੈਂਟਸ ਤੇ ਜਾਂਦਾ ਸਾਰਾ, ਕਿਉਂਕਿ ਕੋਈ ਰਾਜਨੀਤਿਕ ਪਾਰਟੀ ਉੱਥੇ ਬੋਲੀ ਨਹੀਂ, ਮੋਰਚਾ ਲਾਉਣਾ ਤਾਂ ਦੂਰ ਦਾ ਗਿਆ।
ਹੂੰ ਹੂੰ
ਹਾਲਾਂਕਿ ਸਰਕਾਰ ਨੂੰ ਜਿਹੜਾ ਹੁੰਦਾ, ਸਰਕਾਰ ਦੇ ਮੁੱਖ ਮੰਤਰੀ ਨੇ ਵੀ ਐਵੇਂ ਇੱਕ ਬਿਆਨ ਜਿਹਾ ਦਿੱਤਾ ਸੀ, ਹਾਈ ਕੋਰਟ ਜਾਵਾਂਗੇ।
ਹੂੰ
ਹਾਈ ਕੋਰਟ ਜਾਣ ਦਾ ਕਈ ਮਸਲੇ ਉਲਝਦੇ ਹੁੰਦੇ ਆ।
ਸਿਆਸੀ ਲੜਾਈ ਹੈ।
ਨਾ, ਹਾਂ, ਉਹਨਾਂ ਨੂੰ ਤਾਂ ਉਲਝਾਉਣੇ ਹੁੰਦੇ ਆ। ਕੋਰਟ 'ਚ ਕਦੇ ਨਹੀਂ ਜਾਣਾ ਚਾਹੀਦਾ, ਲੋਕ ਸੰਘਰਸ਼ਾਂ ਨੂੰ ਕੋਰਟ 'ਚ ਨਹੀਂ ਜਾਣਾ ਚਾਹੀਦਾ। ਕੋਰਟ ਨੇ ਤਾਂ ਉਹ ਫੈਸਲੇ ਆਉਣੇ ਹੁੰਦੇ ਨਾ ਜਿਹੜਾ ਜੋ ਉੱਪਰੋਂ ਸਰਕਾਰ ਦੀਆਂ ਜੋ ਹਦਾਇਤਾਂ ਜਾਂ ਕਿਉਂਕਿ ਇੰਪਲੀਮੈਂਟ ਕਰਨਾ, ਕਾਨੂੰਨ ਬਣਾਉਣ ਵਾਲੇ ਤਾਂ ਪਾਰਲੀਮੈਂਟ 'ਚ ਬੈਠੇ ਆ ਨਾ ਜਾਂ ਵਿਧਾਨ ਸਭਾ 'ਚ ਬੈਠੇ ਆ, ਕੋਰਟ ਨੇ ਉਹਨਾਂ ਨੂੰ ਇੰਪਲੀਮੈਂਟ ਕਰਨਾ ਹੁੰਦਾ। ਕੋਰਟ ਜਾਣ ਦਾ ਕੀ ਮਸਲਾ ਸੀ? ਇਹ ਦੇਖੋ ਕਿੱਡਾ ਵੱਡਾ ਸਟੂਡੈਂਟਸ ਨੇ ਸੰਘਰਸ਼ ਲੜਿਆ, ਸਾਰੇ ਪੰਜਾਬ ਹਰਿਆਣੇ ਨੂੰ ਇਕੱਠਾ ਕਰਕੇ। ਇਹ ਇਹਦੀ ਵਧਾਈ ਹੈ ਜਿਹੜੀ ਇਹ ਸਾਰੀ ਵਿਦਿਆਰਥੀਆਂ ਦੇ ਸਿਰ ਜਾਂਦੀ ਹੈ। ਤੇ ਅੱਗੇ ਤੋਂ ਵੀ ਜੇ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਸੁਚੇਤ ਹੋ ਜੇ ਤੇ ਪੰਜਾਬ ਦੇ ਦੇ ਪੱਖ 'ਚ ਉਹ ਜੇ ਖੜਦੀ ਹੈ ਤਾਂ ਇਹਦੇ ਨਤੀਜੇ ਜਿਹੜੇ ਚੰਗੇ ਹੋਣਗੇ।
ਸਿਆਸੀ ਪਾਰਟੀਆਂ ਦਾ ਰੋਲ ਕਿਵੇਂ ਦੇਖਦੇ ਹੋ? ਕਿਉਂਕਿ ਚਾਹੇ ਹੁਣ ਆਪਣੇ ਹਰਸਿਮਰਤ ਕੌਰ ਬਾਦਲ ਉੱਤੇ ਗਏ ਸੀਗੇ, ਪਰ ਇਹ ਹੈ ਵੀ ਉੱਥੇ ਪਹਿਲਾਂ ਵੀ ਕਈ ਤਰ੍ਹਾਂ ਦੀ, ਜਿਵੇਂ ਹੁਣ ਆਪਣਾ ਉਹ ਭਾਖੜਾ ਡੈਮ ਵਾਲਾ ਬਿਆਸ ਦਾ ਬੋਰਡ ਸੀਗਾ, ਉਹ 'ਚ ਅਕਾਲੀ ਸਰਕਾਰ ਵੇਲੇ ਜਿਹੜੀ ਆਪਣੀ ਗਿਣਤੀ ਸੀ ਭਰਤੀ ਦੀ ਉਹ ਵੀ ਘਟ ਗਈ, ਜਾਂ ਹੋਰ ਸਾਰੇ ਮਸਲੇ ਹੈਗੇ ਆ। ਜਿਹੜੀ ਹੁਣ ਕਹਿੰਦੇ ਵੀ ਅਸੀਂ ਜਿਹੜੇ ਹੈਗੇ ਆ ਸਾਡਾ ਪੰਜਾਬ ਦਲ ਹੈ, ਸਾਡਾ ਪੰਥਕ ਦਲ ਹੈ ਜਾਂ ਪੰਜਾਬ ਹਿਤੈਸ਼ੀ ਪਾਰਟੀ ਸਾਡੀ ਅਕਾਲੀ ਦਲ, ਉਹਦਾ ਵੀ ਰੋਲ ਜਿਹੜਾ ਇਹ ਮਸਲੇ ਤੇ ਬਹੁਤ ਮਾੜਾ। ਸਿਆਸੀ ਤਰ੍ਹਾਂ ਮਤਲਬ ਉਹ ਪਹੁੰਚੇ ਨੇ ਉੱਥੇ।
ਮੈਂ ਸੁਰਿੰਦਰ ਜੀ, ਸਿਆਸੀ ਤਰ੍ਹਾਂ ਦਾ ਰੋਲ ਹੀ ਕੋਈ ਨਹੀਂ।
ਹੂੰ
ਜੇ ਆਪਾਂ ਕਹਿੰਦੇ ਹਾਂ ਬੀਬਾ ਜੀ ਉੱਥੇ ਗਏ ਤੇ ਉਦੋਂ ਪਹਿਲਾਂ ਤਾਂ ਉਹਨਾਂ ਦੀ ਸਰਕਾਰ ਰਹੀ, ਉੱਪਰ ਵੀ ਉਹਨਾਂ ਦੀ ਰਹੀ, ਥੱਲੇ ਵੀ ਉਹਨਾਂ ਦੀ ਰਹੀ।
ਹੂੰ ਹੂੰ
ਕੀ ਚੰਡੀਗੜ੍ਹ ਦਾ ਮਸਲਾ ਨਹੀਂ ਹੱਲ ਹੋ ਸਕਦਾ ਸੀ?
ਹੂੰ
ਕਦੇ ਇਹ ਲੋਕਾਂ ਨੇ ਤਾਂ ਸਿਰਫ ਕੁਰਸੀ ਦੀ ਇਹਨਾਂ ਨੂੰ ਭੁੱਖ ਹੈ। ਪੰਜਾਬ ਦੀ ਸਾਡੀ ਇੰਨੀ ਬਦਕਿਸਮਤੀ ਹੈ, ਸਾਡੇ ਕੋਲੇ ਪੰਜਾਬ ਦੀ ਗੱਲ ਕਰਨ ਵਾਲਾ ਲੀਡਰ ਵੀ ਕੋਈ ਨਹੀਂ ਆਇਆ।
ਹੂੰ ਹੂੰ।
ਠੀਕ ਹੈ ਨਾ ਜੀ? ਹੁਣ ਚੰਡੀਗੜ੍ਹ ਤੇ ਸਾਡਾ ਜਮਾਂ ਮਤਲਬ ਕੋਈ ਹੁਣ ਕੰਟਰੋਲ ਨਹੀਂ, ਚੰਡੀਗੜ੍ਹ ਇੱਕ ਤਰ੍ਹਾਂ ਦਾ ਸਾਥੋਂ ਤਕਰੀਬਨ ਬਾਹਰ ਹੋ ਚੱਲਿਆ।
ਹੂੰ।
ਹਾਲਾਂਕਿ ਚੰਡੀਗੜ੍ਹ ਆ ਜਿਹੜਾ ਉਹ ਵੇਖੋ ਪੰਜਾਬੀ ਇਲਾਕੇ ਜਾ ਕੇ ਬਣਾਇਆ ਗਿਆ, ਪੰਜਾਬ ਵਾਸਤੇ ਚੰਡੀਗੜ੍ਹ ਰਾਜਧਾਨੀ ਬਣਾਈ ਗਈ।
ਹੂੰ।
ਤੇ ਦੇਖੋ ਕਿੰਨੀ ਸਾਡੀ ਸਟੇਟ ਦੀ ਸਟੇਟ ਦੀ ਬਦਕਿਸਮਤੀ ਹੈ, ਸਾਡੇ ਕੋਲੇ ਰਾਜਧਾਨੀ ਕੋਈ ਨਹੀਂ ਹੈ ਜੀ।
ਹੂੰ।
ਅੱਜ ਕੱਲ ਕੋਈ ਸਟੇਟ ਕੋਈ ਐਸੀ ਹੈ ਜਿਹਦੀ ਰਾਜਧਾਨੀ ਨਾ ਹੋਵੇ?
ਹੂੰ।
ਕੱਲਾ ਪੰਜਾਬ ਹੈ।
ਹੂੰ।
ਇਸ ਕਰਕੇ ਕੋਈ ਉੱਥੇ ਚਲਾ ਗਿਆ, ਪਿਛਲੱਗ ਲੱਗ ਕੇ ਉੱਥੇ ਗਏ ਨੇ, ਉਹਦੀ ਕੋਈ ਬੁੱਕਤ ਨਹੀਂ ਹੈਗੀ। ਜੇ ਨਾ ਵੀ ਜਾਂਦੇ ਤਾਂ ਵੀ ਕੋਈ ਫਰਕ ਨਹੀਂ ਪੈਣਾ ਸੀ।
ਹੂੰ।
ਇਹ ਤਾਂ ਉਹਦਾ ਜਿਹੜਾ ਸੰਘਰਸ਼ ਹੈ, ਜਿਹੜੀ ਸਟਰਗਲ ਹੈ, ਉਹ ਤਾਂ ਸਟੂਡੈਂਟਸ ਵੱਲੋਂ ਹੀ ਮਤਲਬ ਲੜੀ ਜਾ ਰਹੀ ਸੀ ਨਾ।
ਹੂੰ।
ਉਹਦੇ ਵਿੱਚ ਬੀਬਾ ਜੀ ਗਏ ਨਾ ਗਏ, ਕੌਣ ਗਿਆ, ਹੋਰ ਪਾਰਟੀਆਂ ਦੇ ਵੀ ਉੱਥੇ ਤੁਰੇ ਫਿਰਦੇ ਸੀ, ਉਹਨਾਂ ਦੀ ਕੋਈ ਬਹੁਤੀ ਉਹ ਨਹੀਂ ਹੈਗੀ।
ਹਾਂ ਹੂੰ।
ਇਹ ਸਾਰਾ ਸਿਹਰਾ ਤਾਂ ਸਟੂਡੈਂਟਸ ਤੇ ਜਾਂਦਾ ਤੇ ਉਹਨਾਂ ਨੂੰ ਵਧਾਈ ਦੇਣੀ ਬਣਦੀ ਹੈ।
ਅਖੀਰਲਾ ਸਵਾਲ ਇਹ ਹੈ ਵੀ ਜੇ ਹੁਣ ਬੀਜੇਪੀ ਚਾਹੁੰਦੀ ਹੈ ਵੀ ਸਾਡਾ ਪੰਜਾਬ 'ਚ ਰਾਜ ਹੋਵੇ, ਤੇ ਉੱਥੇ ਜਿਹੜੀਆਂ ਸੈਨੇਟ ਚੋਣਾਂ ਹੁੰਦੀਆਂ ਯੂਨੀਵਰਸਿਟੀ ਦੇ ਵਿੱਚ, ਉਹਦੇ 'ਚ ਜਿਹੜੀ ਏਬੀਪੀ ਉਹਨਾਂ ਦੀ ਵਿਦਿਆਰਥੀ ਜਥੇਬੰਦੀ ਹੈ ਬੀਜੇਪੀ ਦੀ, ਉਹਨੂੰ ਕੋਈ ਬੜਾ ਮਤਲਬ ਲੋਕ ਵੋਟ ਨਹੀਂ ਪਾਉਂਦੇ, ਵਿਦਿਆਰਥੀ ਵੋਟ ਨਹੀਂ ਪਾਉਂਦੇ, ਤਾਂ ਉਹ ਜਿਹੜਾ ਇਸ ਤਰ੍ਹਾਂ ਦੀ ਧੱਕੇਸ਼ਾਹੀ ਹੈਗੀ ਹੈ, ਉਹਦਾ ਪੰਜਾਬ 'ਚ ਵੀ ਕੋਈ ਮਤਲਬ ਉਹਦੇ ਤੇ ਦਬਾਅ ਵਧੂਗਾ ਜਾਂ ਐਕਸ਼ਨ ਹੋਊਗਾ ਜਾਂ ਲੋਕ ਉਹਦਾ ਵਿਰੋਧ ਕਰਨਗੇ, ਉਹਦਾ ਕੀ ਲੱਗਦਾ? ਇੱਕ ਪਾਸੇ ਤਾਂ ਉਹ ਰਾਜ ਕਰਨਾ ਚਾਹੁੰਦੇ, ਇੱਕ ਪਾਸੇ ਜੇ ਤੁਸੀਂ ਕਹਿੰਦੇ ਵੀ ਲੋਕਤੰਤਰ ਦੇਸ਼ ਹੈਗਾ ਤੇ ਉਹਦੇ 'ਚ ਤੁਸੀਂ ਚੋਣਾਂ 'ਚ ਖੜੇ ਨਹੀਂ ਹੁੰਦੇ, ਸੈਨੇਟ ਨੂੰ ਤੁਸੀਂ ਇਕਾਨਵੇਂ ਤੋਂ ਇਕੱਤੀ ਕਰ ਦਿੰਦੇ ਹੋ, ਇਹ ਬੀਜੇਪੀ ਦਾ ਇਹ ਇਹ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਜੀ, ਇਹ ਤਾਂ ਗੱਲ ਬੜੀ ਸਾਫ਼ ਹੈ ਨਾ।
ਹੂੰ।
ਦੇਖੋ, ਜੇ ਤਾਂ ਆਪਾਂ ਮੰਨਦੇ ਹਾਂ ਡੈਮੋਕ੍ਰੇਸੀ ਇੱਥੇ, ਤੇ ਡੈਮੋਕ੍ਰੇਸੀ ਦੇ ਤਰੀਕੇ ਦੇ ਨਾਲ ਤੁਸੀਂ ਆਓ, ਲੋਕਾਂ ਦੀਆਂ ਭਾਵਨਾ ਦੀ ਕਦਰ ਕਰੋ ਤੇ ਲੋਕ ਆਪੇ ਚੁਣ ਲੈਣਗੇ।
ਹੂੰ। ਹੂੰ। ਹੂੰ।
ਇਹ ਤਾਂ ਧੱਕੇ ਨਾਲ ਆਉਣਾ ਚਾਹੁੰਦੇ ਨੇ, ਲੋਕਾਂ ਦੇ ਆਧਾਰ ਕੋਈ ਨਹੀਂ, ਧੱਕੇ ਨਾਲ ਨੱਪ ਲਓ, ਆਹ ਨੱਪ ਲਓ, ਹਨਾ।
ਹੂੰ। ਹੂੰ। ਹੂੰ।
ਵੀ ਜੇ ਤਾਂ ਤੁਸੀਂ ਡੈਮੋਕ੍ਰੇਸੀ ਨੂੰ ਮਾਨਤਾ ਦਿੰਦੇ ਆ, ਫਿਰ ਤਾਂ ਡੈਮੋਕ੍ਰੇਸੀ ਢੰਗ ਨਾਲ ਤੁਸੀਂ ਆਓ, ਉੱਥੇ ਇਲੈਕਸ਼ਨ ਲੜੋ, ਲੋਕਾਂ ਦੇ ਵਿੱਚ ਸਾਰਾ ਮੈਦਾਨ ਖੁੱਲ੍ਹਾ ਪਿਆ। ਜੇ ਤੁਹਾਨੂੰ ਲੋਕ ਤੁਹਾਡੀ ਪਾਲਿਸੀਜ਼ ਨੂੰ ਲੋਕ ਮਤਲਬ ਐਡਮਿਟ ਕਰਦੇ ਆ ਤੇ ਫਿਰ ਤੁਹਾਨੂੰ ਵੋਟ ਪਾ ਦੇਣਗੇ।
ਹੂੰ। ਹੂੰ। ਹੂੰ।
ਜੇ ਤੁਸੀਂ ਐਂ ਧੱਕੇ ਨਾਲ ਕਿਵੇਂ ਤੁਸੀਂ ਕਿਤੇ ਉਹ ਹੋ ਜਾਓਗੇ? ਠੀਕ ਹੈ, ਉੱਪਰ ਰਾਜ ਭਾਗ ਹੈਗਾ, ਉਹਦੇ ਵਿੱਚ ਤੁਸੀਂ ਚੰਡੀਗੜ੍ਹ ਲੈ ਹੀ ਗਏ ਸੀ ਕਿ ਉਹਨਾਂ ਨੋਟੀਫਿਕੇਸ਼ਨ ਹੋ ਕੇ ਨਾ ਹੁੰਦਾ ਤਾਂ।
ਹੂੰ।
ਦੇਖੋ, ਇਹ ਤਾਂ ਜੇ ਤਾਂ ਉਹ ਜਿਹੜੀ ਪ੍ਰਕਿਰਿਆ ਹੈ ਦੇਸ਼ ਦੀ, ਜਾਂ ਤਾਂ ਉਸ ਪ੍ਰਕਿਰਿਆ ਮੁਤਾਬਕ ਚੱਲੋ, ਨਹੀਂ ਫਿਰ ਉਹਨੂੰ ਕਹੋ ਵੀ ਇਹ ਕੋਈ ਡੈਮੋਕ੍ਰੇਸੀ ਨਹੀਂ ਆ, ਸਾਡਾ ਜ਼ੋਰ ਹੈਗਾ, ਅਸੀਂ ਮਤਲਬ ਐਂ ਕਰਾਂਗੇ ਧੱਕਾ।
ਹੂੰ। ਹੂੰ। ਇਹ ਧੱਕੇ ਦਾ
ਤੇ ਧੱਕਾ ਸਹਿਣ ਵਾਲੇ ਦੇਖੋ ਕਿੰਨਾ ਕੁ ਸਹਿੰਦੇ ਆ, ਕਰਨ ਵਾਲੇ ਕਿੰਨਾ ਕੁ ਕਰਦੇ ਆ, ਜ਼ੋਰ ਅਜਮਾਈ।
ਸਤਾਈ ਚ ਪ੍ਰਭਾਵ ਪਊ, ਉਹਦੇ ਖਿਲਾਫ ਜਾਊ ਕੋਈ ਗੱਲਬਾਤ ਬੀਜੇਪੀ ਤੇ?
ਸਤਾਈ ਚ ਦੇਖੋ, ਸਤਾਈ ਚ ਦੇਖੋ ਬੀਜੇਪੀ ਪੰਜਾਬ ਚ ਤਾਂ ਕੋਈ ਐਡਾ ਵੱਡਾ ਨਹੀਂ ਮਾਰਕਾ ਮਾਰ ਸਕਦੀ।
ਹੂੰ। ਹੂੰ।
ਸਤਾਈ ਲੋਕਾਂ ਦਾ ਮੈਂ ਤੁਹਾਨੂੰ ਦੱਸਦਾ, ਸਾਡੇ ਲੋਕ ਆ ਬੜੇ ਜਜ਼ਬਾਤੀ ਲੋਕ ਆ, ਪਤਾ ਨਹੀਂ ਕਿਹੜੇ ਵਹਿਣਾਂ ਚ ਰੁੜ ਜਾਂਦੇ ਆ, ਪਤਾ ਹੀ ਕੋਈ ਨਹੀਂ।
ਹੂੰ।
ਹੁਣ ਤੁਸੀਂ ਇਲੈਕਸ਼ਨਾਂ ਦੇ ਹਾਲ ਵੇਖਦੇ ਹੋ, ਪਤਾ ਨਹੀਂ ਕਿਵੇਂ ਕਿਸੇ ਦੇ ਨਸ਼ਿਆਂ ਦਾ ਪ੍ਰਵਾਹ ਚੱਲ ਜਾਂਦਾ ਹੈ, ਲੋਕਾਂ ਨੂੰ ਖਰੀਦ ਲਿਆ ਜਾਂਦਾ ਹੈ। ਪਰ ਬੀਜੇਪੀ ਦਾ ਪੰਜਾਬ ਦੇ ਵਿੱਚ ਜੇ ਕੋਈ ਸਟੈਂਡ ਕਰਨ ਦਾ ਕੋਈ ਮੈਨੂੰ ਲੱਗਦਾ ਨਹੀਂ ਜੇ ਨੇੜੇ ਆਉਣ ਭਵਿੱਖ ਕੋਈ ਮਤਲਬ ਗੱਲ ਲੱਗਦੀ ਹੈ, ਤੇ ਫਿਰ ਇਹ ਗੱਲਾਂ ਕੁਦਰਤੀ ਹੁੰਦੀਆਂ, ਕੀ ਮੁੱਦਾ ਕੀ ਹੈ, ਕਿੱਦਾਂ ਦਾ ਆਉਣਾ ਹੈ, ਹਨਾ। ਹਾਂਜੀ, ਔਰ ਖਾਲਸਾ ਵਰ ਫਤਿਹ ਜੀ।
ਚਲੋ ਠੀਕ ਹੈ, ਧੰਨਵਾਦ ਜੀ। ਵਾਹਿਗੁਰੂ ਖਾਲਸਾ।